ਜ਼ਰੂਰ ਇਹ ਬਈ ਪੁੰਨ ਦਾ ਕੰਮ ਹੈ, ਬਹੁਤ ਹੀ ਵੱਡਾ ਪੁੰਨ ਦਾ ਕੰਮ ਆ। ਇਹ ਪੁੰਨ ਦੇ ਕੰਮ 'ਚ ਆਪਾਂ ਜ਼ਰੂਰ ਆਪਦਾ ਜੋ ਵੀ ਤਿਲ ਫੁੱਲ ਆ, 100, 10, 50, 1000 ਜਿੰਨੇ ਵੀ ਪਾ ਸਕਦੇ ਆ, ਜ਼ਰੂਰ ਹਿੱਸਾ ਪਾਓ।
ਦੇ ਵਿੱਚ ਆਪਾਂ ਜਿਹੜਾ ਹਾਲ ਦਾ ਨੀਂਹ ਪੱਥਰ ਰੱਖਣਾ ਹੈ, ਉਹ ਮਤਲਬ NRI ਦੇ ਸਹਿਯੋਗ ਤੋਂ ਬਿਨਾਂ ਅਸੀਂ ਸਿਰੇ ਨਹੀਂ ਲਾ ਸਕਦੇ ਗੇ। ਅਸੀਂ ਵੀ ਪਿੰਡ ਦੇ ਵਿੱਚੋਂ ਝੋਨਾ ਆਉਣ ਤੇ ਉਗਰਾਹੀ ਕਰਾਂਗੇ, ਹਰ ਘਰ ਘਰ ਜਾਵਾਂਗੇ ਅਸੀਂ। ਕਮੇਟੀ ਸਾਡੀ ਨੌ ਮੈਂਬਰੀ ਕਮੇਟੀ ਹੈ ਤੇ ਭਾਵੇਂ ਕੋਈ 10 ਰੁਪਏ ਦੇਵੇ, ਭਾਵੇਂ ਸਾਨੂੰ 1 ਰੁਪਈਆ ਦੇਵੇ, ਅਸੀਂ ਉਹ ਪ੍ਰਵਾਨ ਕਰਾਂਗੇ।
ਪਿਛਲੇ ਕੋਈ ਸਮੇਂ ਤੋਂ ਆਪਣੇ ਪਿੰਡ ਭਲੂਰ ਜੋ ਕਿ ਪੈਲਸ ਦਾ ਕੰਮ ਲਗਾਤਾਰ ਚੱਲ ਰਿਹਾ, ਮਾਸਟਰ ਬਿੱਕਰ ਸਿੰਘ ਜੀ ਦੀ ਬਦੌਲਤ ਤੇ ਸਾਰੇ NRI ਦੀ ਸਪੋਰਟ ਦੇ ਨਾਲ ਤੇ ਪਿੰਡ ਵਾਸੀਆਂ ਦੀ ਸਪੋਰਟ ਦੇ ਨਾਲ ਇਹ ਕੰਮ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ। ਵੱਧ ਤੋਂ ਵੱਧ ਜ਼ਰੂਰ ਸਪੋਰਟ ਕਰੋ। ਤੇ ਅੱਜ ਜਿਹੜਾ ਮੇਨ ਗੇਟ ਆ, ਉਹਦੀ ਨੀਂਹ ਰੱਖੀ ਜਾਣੀ ਆ ਤੇ ਸਾਰੇ ਜੋ ਵੀ ਕਮੇਟੀ ਦੇ ਮੈਂਬਰ ਨੇ, ਪਿੰਡ ਵਾਸੀ ਨੇ, ਅੱਜ ਪਹੁੰਚੇ ਨੇ। ਤੇ ਵੀਡੀਓ ਨੂੰ ਪਹਿਲਾਂ ਤਾਂ ਸ਼ੇਅਰ ਜ਼ਰੂਰ ਕਰ ਦਿਆ ਜੋ ਜ਼ਰੂਰ। ਮਾਸਟਰ ਜੀ ਦਾ ਸੁਪਨਾ ਇਹ ਆਪਾਂ ਪੂਰਾ ਕਰਨਾ, ਤੁਹਾਡੀ ਸਪੋਰਟ ਨਾਲ ਹੀ ਸਾਰਾ ਕੁਝ ਹੋਣਾ। ਤੇ ਅੱਜ ਪੈਲਸ ਦਾ ਜੋ ਮੇਨ ਗੇਟ ਦਾ ਉਹਦੀ ਨੀਂਹ ਰੱਖੀ ਜਾਣੀ ਆ ਤੇ ਬਿਲਕੁਲ ਨੀਂਹ ਪੱਟੀ ਆ, ਪੂਰੀ ਤਿਆਰ ਆ। ਤੇ ਆਜੋ ਫਿਰ ਨੀਂਹ ਰੱਖਦੇ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ। ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਜੋ। ਜਿਹੜੇ ਵੀ ਵੀਰ ਇੱਥੇ ਪਹੁੰਚੇ ਆ ਜਾਂ ਜਿਨ੍ਹਾਂ ਨੇ ਵੀ ਸਪੋਰਟ ਕੀਤੀ ਆ, ਤਿਲ ਫੁੱਲ ਪਾਇਆ, ਸਾਰੇ ਵੀਰਾਂ ਦਾ ਧੰਨਵਾਦ ਹੈ।
ਮੁੰਡੇ ਕੋਲ ਚੱਕ ਦੇ ਵੀ ਇਹ ਤਾਂ ਸਾਂਝੇ ਥਾਂ ਦੀ ਸਾਂਝੀ ਨਹੀਂ ਬਿਲਕੁਲ।
ਜਾਂ ਤੇਲ ਆਪਣੇ ਚੱਕ ਬਾਬੇ ਦਾ।
ਜਿੰਨੇ ਵੀ ਵੀਰ ਪਹੁੰਚੇ ਨੇ, ਸਾਰੇ ਇੱਕ ਇੱਕ ਇੱਟ ਰੱਖ ਕੇ ਕੰਮ ਸ਼ੁਰੂ ਕਰਾ ਰਹੇ ਨੇ। ਬਹੁਤ ਬਹੁਤ ਧੰਨਵਾਦ ਜਿੰਨੇ ਵੀ ਵੀਰ ਪਹੁੰਚੇ ਨੇ। ਸੋ ਇੱਦਾਂ ਹੀ ਕੰਮ ਚੱਲਦਾ ਰਹੇ ਤੇ ਜਿਹੜਾ ਪੈਲਸ ਦਾ ਕੰਮ ਹੈ, ਇਹ ਜਲਦੀ ਜਲਦੀ ਪੂਰਾ ਹੋ ਸਕੇ। ਤੇ ਜਿੰਨੇ ਵੀਰ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਸਪੋਰਟ ਕਰੋ ਵੱਧ ਕੇ, ਦੱਬ ਕੇ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕਿ ਆਪਣੇ ਪਿੰਡ ਭਲੂਰ ਦੀ ਇਹ ਸ਼ਾਨ ਬਣ ਸਕੇ ਤੇ ਆਪਾਂ ਕੋਈ ਵੀ ਪ੍ਰੋਗਰਾਮ, ਕੋਈ ਵੀ ਫੰਕਸ਼ਨ ਇਸ ਦੇ ਵਿੱਚ ਜਲਦੀ ਜਲਦੀ ਕਰੀਏ।
ਮਾਸਟਰ ਜੀ ਨੂੰ ਬੁਲਾ ਲਓ। ਆ ਜਾਓ ਅੰਕਲ ਜੀ। ਮਾਸਟਰ ਜੀ, ਆਇਓ ਤੁਸੀਂ ਵੀ।
ਫੜਾਈ ਚਲੋ ਸਾਰੇ, ਇੱਕ ਇੱਕ ਇੱਟ, ਇੱਕ ਇੱਕ ਲਾਈ ਚਲੋ, ਦੋ ਦੋ ਲਾਈ ਚਲੋ।
ਪਾਣੀ ਫੜਿਆ, ਪਾਣੀ।
ਚਲੋ ਠੀਕ ਆ ਮਾਸਟਰ ਜੀ।
ਜੀ ਆਇਆਂ ਨੂੰ, ਮਿਹਰਬਾਨੀ, ਚੰਗਾ ਹੋਇਆ। ਜਦੋਂ ਲਿਖੀ ਆ ਜਾਇਆ ਕਰੋ।
ਚਲੋ, ਚਲੋ, ਬਾਲਾ ਜੀ, ਚਲੋ। ਚਲੋ, ਚਲੋ। ਫੜਾ ਦਿਓ ਹੋਰ, ਫੜਾ ਦਿਓ, ਫੜਾ ਦਿਓ ਹੋਰ, ਫੜਾ ਦਿਓ, ਫੜਾ ਦਿਓ।
ਆਓ ਚਾਚਾ ਜੀ।
ਹੌਲੀ ਹੌਲੀ ਉੱਤਰ ਜਾਂਦੇ ਨੇ।
ਕੋਈ ਨਹੀਂ, ਕੋਈ ਨਹੀਂ। ਆਓ ਜੀ ਪ੍ਰਧਾਨ ਸਾਹਿਬ, ਬਸ।
ਆਓ ਚਾਚਾ ਜੀ।
ਬਹੁਤ ਦਿਨਾਂ ਦੀ ਵੇਟ ਕਰਦੇ ਹਾਂਜੀ, ਲਵਾਤੇ ਜੀ।
ਸਿੰਘ। ਲਵਾਤੇ, ਹਾਂਜੀ, ਹਾਂਜੀ। ਤੁਸੀਂ ਆ ਜਾਓ ਕੋਈ।
ਆਜੋ, ਆਜੋ ਚਾਚਾ।
ਪ੍ਰਸ਼ਾਦ ਉਹਨਾਂ ਨੇ ਦਿੱਤਾ ਨਹੀਂ।
ਉਹ ਵੰਡਦੇ ਆ ਜੀ, ਵੰਡਦੇ ਬਸ। ਵੰਡੋ ਪ੍ਰਸ਼ਾਦ। ਗੁਰੂ
ਲੱਸੀ ਫੜਾ ਦੀ ਇੱਕ ਅੱਧੀ।
ਹਾਂ, ਹਾਂ।
ਰੁਕ ਜੀ ਭਾਈ, ਰੁਕ ਜੀ, ਰੁਕ ਜੀ, ਰੁਕ ਜੀ ਭਾਈ, ਰੁਕ ਜੀ, ਰੁਕ ਜੀ।
ਓ ਰੁਕ ਜਾ ਬਾਈ, ਸਾਡਾ ਬੰਦਾ ਨਾ ਪਿਆਉਂਦੀ ਹੈ ਕਿ ਨਹੀਂ?
ਲੈ ਵੀ, ਬਾਬਾ ਮਿਹਰ ਕਰੇ। ਲਓ ਜੀ ਮਿਸਤਰੀ ਸਾਹਿਬ।
ਜਾਓ ਜੀ।
ਗੇਟ ਆਪਣਾ।
12 ਫੁੱਟ ਪੂਰਾ ਰੱਖਤਾ ਜੀ ਆਪਾਂ।
ਅੱਛਾ, 12 ਫੁੱਟ, ਹਾਂ, 12 ਫੁੱਟ।
12 ਫੁੱਟ ਬਾਹਰ ਰੱਖਤਾ।
ਠੀਕ ਆ।
4 ਫੁੱਟ ਦੀ ਬਾਰੀ।
ਠੀਕ ਆ।
ਗੇਟ ਆਪਾਂ ਉਦੋਂ ਖੋਲ੍ਹਣਾ ਜਦੋਂ ਆਪਾਂ ਨੂੰ ਲੋੜ ਪੈਣ ਤੇ।
ਠੀਕ ਆ।
ਬਾਰੀ ਵਿੱਚ ਦੀ ਮੋਟਰਸਾਈਕਲ, ਸਕੂਟਰ ਲੰਘੂਗਾ ਆਪਣਾ।
ਠੀਕ ਆ, ਠੀਕ ਆ। ਬਾਰੀ ਅਲੱਗ ਕਰ ਦੇਣੀ ਆ?
ਬਾਰੀ ਅਲੱਗ ਕਰ ਦੇਣੀ।
ਸਾਈਡ ਤੇ।
ਸਾਈਡ ਤੇ।
ਜਿਹੜਾ ਗੇਟ ਆ ਉਹ ਅਲੱਗ ਆ।
ਉਹ ਅਲੱਗ ਹੋਊਗਾ। ਉਹ ਅੰਦਰੋਂ ਜਿੰਦਾ ਲੱਗਦਾ ਕਰਕੇ।
ਜੀ।
ਕੋਈ ਜੇ ਆਪਾਂ ਵੱਡਾ ਗੇਟ ਖੁੱਲ੍ਹਾ ਰੱਖਾਂਗੇ, ਫਿਰ ਆਪਾਂ ਨੂੰ ਲੋਕਾਂ ਨਾਲ ਲੜਨਾ ਪਿਆ ਕਰੂਗਾ।
ਠੀਕ ਹੈ, ਠੀਕ ਹੈ ਜੀ।
ਕਿਸੇ ਨੇ ਕੁਛ ਲਿਆ ਤਾਂ ਕੋਈ ਸਮਾਨ ਚੱਕ ਕੇ ਲੈ ਗਿਆ, ਹਨਾ? ਹਾਂ। ਅਗਲਾ ਕੋਈ ਪਤਾ ਲੱਗਿਆ ਹੀ ਨਹੀਂਗਾ।
ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਇਹ ਕੰਮ ਜਿਹੜਾ ਆਪਾਂ ਸੈੱਟ ਕਰਨੀ ਆਪਦੀ। ਬਹੁਤ ਹੀ ਸਤਿਕਾਰਯੋਗ ਨਗਰ ਵਾਸੀ ਤੇ NRI ਵੀਰ, ਉਹਨਾਂ ਦੀ ਕਾਰਜਸ਼ੈਲੀ ਦੇ ਵਿੱਚ ਅਸੀਂ ਅੱਜ ਪੈਲਸ ਦਾ ਗੇਟ ਦਾ ਨੀਂਹ ਪੱਥਰ ਰੱਖਣ ਲੱਗੇ ਹਾਂ। ਤੇ ਜਿਹੜਾ ਪੈਲਸ ਦਾ ਗੇਟ ਹੈ, ਉਹ ਆਪਾਂ ਰੱਖਣਾ 12 ਫੁੱਟ ਚੌੜਾ ਤੇ 8 ਫੁੱਟ ਉੱਚਾ ਹੋਊਗਾ।
ਠੀਕ ਹੈ।
ਸਾਈਡ ਤੇ ਇੱਕ ਬਾਰੀ ਹੋਊਗੀ 4 ਫੁੱਟ ਤੇ 6 ਫੁੱਟ ਉੱਚੀ।
ਜੀ। ਠੀਕ।
ਠੀਕ ਹੈ, ਉਸ ਤੋਂ ਬਾਅਦ ਦੇ ਵਿੱਚ ਆਪਾਂ ਜਿਹੜਾ ਹਾਲ ਦਾ ਨੀਂਹ ਪੱਥਰ ਰੱਖਣਾ ਹੈ, ਉਹ ਮਤਲਬ NRI ਦੇ ਸਹਿਯੋਗ ਤੋਂ ਬਿਨਾਂ ਅਸੀਂ ਸਿਰੇ ਨਹੀਂ ਲਾ ਸਕਦੇ ਗੇ।
ਜੀ।
ਅਸੀਂ ਵੀ ਪਿੰਡ ਦੇ ਵਿੱਚੋਂ ਝੋਨਾ ਆਉਣ ਤੇ ਉਗਰਾਹੀ ਕਰਾਂਗੇ।
ਜੀ।
ਹਰ ਘਰ ਘਰ ਜਾਵਾਂਗੇ ਅਸੀਂ, ਕਮੇਟੀ ਸਾਡੀ ਨੌ ਮੈਂਬਰੀ ਕਮੇਟੀ ਹੈ।
ਜੀ।
ਤੇ ਭਾਵੇਂ ਕੋਈ 10 ਰੁਪਏ ਦੇਵੇ, ਭਾਵੇਂ ਸਾਨੂੰ 1 ਰੁਪਿਆ ਦੇਵੇ, ਅਸੀਂ ਉਹ ਪ੍ਰਵਾਨ ਕਰਾਂਗੇ।
ਜੀ। ਜੀ।
ਜੋ ਕਿ ਆਪਣਾ ਪੈਲਸ ਦਾ ਇਹ ਕੰਮ ਹੈ, ਇਹ ਜੰਗੀ ਪੱਧਰ ਤੇ ਸ਼ੁਰੂ ਕਰਕੇ ਆਪਾਂ 2 ਮਹੀਨੇ ਦੇ ਵਿੱਚ ਵਿੱਚ ਹੀ ਆਪਾਂ ਪੂਰਾ ਕਰ ਸਕੀਏ।
ਜੀ। ਕੰਪਲੀਟ ਕਰਨਾ।
ਬਾਹਰਲੇ ਬੰਦਿਆਂ ਮੂਹਰੇ ਇਹ ਕੋਈ ਖਾਸ ਚੀਜ਼ ਨਹੀਂ ਗੀ ਕਿ ਇਹ 30 ਕੁ ਲੱਖ ਦਾ ਪ੍ਰੋਜੈਕਟ ਹੈ ਇਹ, ਆਪਣਾ ਛੱਤ ਤੱਕ ਪੈ ਜਾਣੀ ਇਹਨਾਂ ਦੀ।
ਠੀਕ ਹੈ।
ਹਾਂਜੀ, ਹੋਰ ਜੇ ਕਿਸੇ ਵੀਰ ਭਰਾ ਨੇ ਦਾਨ ਕਰਨਾ, ਕੋਈ ਸਰੀਆ ਕਰ ਸਕਦਾ ਹੈ, ਜਾਂ ਕੋਈ ਸੀਮੈਂਟ ਦੇ ਸਕਦਾ, ਕ੍ਰੈਸ਼ਰ, ਦੇ ਸਕਦਾ ਹੈ, ਕਰਾ ਦੇ ਸਕਦਾ ਹੈ। ਸਾਨੂੰ ਨਗਦ ਪੈਸੇ ਦੀ ਲੋੜ ਨਹੀਂ ਗੀ, ਆਪਦੇ ਹੱਥੀਂ ਬੰਦਾ ਤੇ ਆ ਕੇ ਪੈਸੇ ਲਾ ਸਕਦਾ ਹੈ। ਅਸੀਂ ਇੱਕ ਇੱਕ ਰੁਪਈਏ ਦਾ ਨਗਰ ਨੂੰ ਹਿਸਾਬ ਦੇਵਾਂਗੇ। ਅੱਜ ਤੱਕ ਸਾਡਾ 14 ਕੁ ਲੱਖ ਰੁਪਈਆ ਲੱਗ ਚੁੱਕਾ ਹੈ। ਜੇ ਕੋਈ ਬੰਦਾ ਪੁੱਛੇ ਵੀ ਕਿੱਥੇ ਲੱਗਾ, ਅਸੀਂ ਹਿਸਾਬ ਦੇਣ ਨੂੰ ਤਿਆਰ ਹਾਂ। ਸਾਡੇ ਸੂਬੇਦਾਰ ਜਸਵੀਰ ਸਿੰਘ ਹੈ ਤੇ ਉਹਨਾਂ ਕੋਲ ਸਾਡਾ ਸਾਰਾ ਹਿਸਾਬ ਕਿਤਾਬ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਇੱਧਰ ਮਿਸਤਰੀ ਸਾਹਿਬ ਜੀ, ਕੰਮ ਇੱਧਰ ਬਈ ਚੱਲੀ ਜਾਂਦਾ ਜੋਰਾਂ ਤੇ। ਤੇ ਵੱਧ ਤੋਂ ਵੱਧ ਜਿਵੇਂ ਮਿਸਤਰੀ ਸਾਹਿਬ ਨੇ ਕਿਹਾ, ਬਿੱਕਰ ਮਾਸਟਰ ਸਿੰਘ ਜੀ ਦਾ ਇਹ ਸੁਪਨਾ ਆਪਾਂ ਪੂਰਾ ਕਰਨਾ, ਤੇ ਵੱਧ ਤੋਂ ਵੱਧ ਜਰੂਰ ਸਪੋਰਟ ਕਰਿਓ ਬਈ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਜੋ ਪਿੰਡ ਵਾਸੀ ਜਰੂਰ। ਇਹ ਬਈ ਪੁੰਨ ਦਾ ਕੰਮ ਹੈ, ਬਹੁਤ ਹੀ ਵੱਡਾ ਪੁੰਨ ਦਾ ਕੰਮ ਆ। ਇਹ ਪੁੰਨ ਦੇ ਕੰਮ 'ਚ ਆਪਾਂ ਜਰੂਰ ਆਪਦਾ ਜੋ ਵੀ ਤਿਲ ਫੁੱਲ ਆ, 100, 10, 50, 1000 ਜਿੰਨੇ ਵੀ ਪਾ ਸਕਦੇ ਆ, ਜਰੂਰ ਹਿੱਸਾ ਪਾਓ।
ਹੱਥੀਂ ਮਿਹਨਤ ਕਰਨੀ ਉਹ ਵੀ ਕਰ ਸਕਦਾ ਜੀ।
ਹਾਂ, ਕੋਈ ਵੀ ਆ ਕੇ ਚਲੋ ਹੱਥੀਂ ਵੀ ਮਿਹਨਤ ਕਰ ਸਕਦਾ, ਪੈਸੇ ਨਾਲ ਜਾਂ ਸਮਾਨ ਦੇ ਸਕਦਾ ਕੁਛ ਵੀ। ਜਰੂਰ ਮੈਂ ਕਹਿੰਦਾ ਵੀ ਪਿੰਡ ਵਾਸੀ ਤੇ ਹੋਰ ਵੀ ਵੀਰ, NRI ਵੀਰ ਸਾਰੇ ਵੀ ਆ ਕੇ ਜਰੂਰ ਸਪੋਰਟ ਕਰੋ। ਤੇ ਕਹਿੰਦੇ ਬੂੰਦ ਬੂੰਦ ਨਾਲ ਦਰਿਆ ਭਰ ਜਾਂਦਾ, ਥੋੜੇ ਥੋੜੇ ਨਾਲ ਹੀ ਸਾਰਾ ਕੰਮ ਕੰਪਲੀਟ ਹੋਊਗਾ। ਤੇ ਬਾਕੀ ਜਲਦੀ ਕੰਪਲੀਟ ਹੋ ਰਿਹਾ ਬਈ। ਵੱਧ ਤੋਂ ਵੱਧ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ, ਪਿੰਡ ਦੀ ਵੀਡੀਓ ਜਰੂਰ ਸ਼ੇਅਰ ਕਰਿਆ ਕਰੋ, ਪਹਿਲਾਂ ਵੀ ਕਹਿਣਾ ਹੁੰਨਾ। ਤੇ ਇਹ ਬਹੁਤ ਵਧੀਆ ਪੁੰਨ ਦਾ ਕੰਮ ਆ ਤੇ ਜਰੂਰ ਇਸ ਵਿੱਚ ਜਰੂਰ ਸਹਿਯੋਗ ਜਰੂਰ ਪਾਓ। ਤੇ ਅੱਜ ਇਹ ਗੇਟ ਦਾ ਨੀਂਹ ਇੱਧਰ ਰੱਖ ਦਿੱਤੀ ਆ। ਤੇ ਕਿੰਨੇ ਦਿਨਾਂ ਚ ਹੋ ਜਾਊਗਾ ਮਿਸਤਰੀ, ਇਹ ਗੇਟ ਲੱਗ ਜਾਊਗਾ?
ਇਹ ਤਾਂ ਇੱਕ ਹਫ਼ਤੇ ਦੇ ਵਿੱਚ ਵਿੱਚ।
ਇੱਕ ਹਫ਼ਤੇ ਚ?
ਇੱਕ ਹਫ਼ਤੇ ਲਾ ਦੇਂਗੇ।
ਲਓ ਜੀ, ਇੱਕ ਹਫ਼ਤੇ ਚ।
ਗੇਟ ਬਣਿਆ ਪਿਆ, ਸਿਰਫ ਉੱਚਾ ਹੀ ਕਰਨਾ ਉਹਨੂੰ।
ਠੀਕ ਹੈ, ਠੀਕ ਆ। ਲਓ ਜੀ, ਇੱਕ ਹਫ਼ਤੇ ਦੇ ਵਿੱਚ ਆ ਗੇਟ ਲੱਗ ਜੂਗਾ, ਕਿਉਂਕਿ ਚਾਰ ਦੀਵਾਰੀ ਤੇ ਇੱਧਰ ਸਾਈਡਾਂ ਤੇ ਜਾਲੀ ਲੱਗਣੀ ਆ।
ਇੱਧਰ ਜਾਲੀ ਲੱਗਣੀ 4-4 ਫੁੱਟ ਦੀ।
ਠੀਕ ਆ।
ਇੱਧਰ ਵੀ ਜਾਲੀ।
ਠੀਕ ਆ।
ਤੇ ਉਧਰ ਆਪਾਂ ਖੁੱਲੀ ਜਗ੍ਹਾ ਛੱਡਣੀ ਪਾਰਕ ਵਾਸਤੇ।
ਠੀਕ ਆ।
ਬੈਕ ਸਾਈਡ ਤੋਂ ਪੰਚਾਇਤ ਦਾ ਥਾਂ ਆਪਣੇ ਕੋਲੇ।
ਠੀਕ ਆ।
ਜੇ ਆਪਾਂ ਨੂੰ ਪੰਚਾਇਤ ਨੇ ਦੇਤਾ, ਆਪਾਂ ਪਾਰਕ ਬਣਾਉਣਾ ਭਾਈ ਦੇਖ ਰਾਜ ਦੇ ਨਾਂ ਤੇ।
ਠੀਕ ਆ, ਠੀਕ ਆ ਜੀ।
ਹਾਂ, ਉਹ ਪੰਚਾਇਤ ਦਾ ਹੀ ਰਹੂਗਾ।
ਠੀਕ ਆ ਜੀ, ਠੀਕ ਆ।
ਪੰਚਾਇਤ ਦਾ ਰਹੂਗਾ ਤੇ ਕਮੇਟੀ ਦਾ ਰਹੂਗਾ ਗੁਰਦੁਆਰੇ ਦਾ।
ਠੀਕ ਆ।
ਸਾਡਾ ਉਹਦੇ ਨਾਲ ਕੋਈ ਲਾਕਾ ਦੇਕਾ ਨਹੀਂ, ਹਨਾ।
ਠੀਕ ਆ ਜੀ।
ਪੈਸੇ ਲਾਵਾਂਗੇ ਜ਼ਰੂਰ ਵੱਧ ਤੋਂ ਵੱਧ।
ਜੀ ਜੀ। ਲਓ ਜੀ, ਵੱਧ ਤੋਂ ਵੱਧ ਵੀਡੀਓ ਨੂੰ ਜਰੂਰ ਸ਼ੇਅਰ ਕਰੋ ਮੇਰੇ ਵੀਰ, ਤੇ ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ।